Sky News Punjab ਵਿੱਚ ਇੱਕ ਵਾਰ ਫਿਰ ਤੋਂ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ਿਵ ਨਾਰਾਇਣ ਜਾਂਗੜਾ। ਪੰਜਾਬ ਇਸ ਵੇਲੇ ਇੱਕ ਬਹੁਤ ਵੱਡੇ ਬਿਜਲੀ ਸੰਕਟ ਵੱਲ ਵਧ ਰਿਹਾ ਹੈ, ਕਿਉਂਕਿ ਖਬਰ ਇਹ ਹੈ ਕਿ ਰੋਪੜ, ਲਹਿਰਾ ਮੁਹੱਬਤਾਂ ਥਰਮਲ ਪਲਾਂਟ ਪਹਿਲਾਂ ਤੋਂ ਹੀ ਬੰਦ ਹੋ ਚੁੱਕੇ ਨੇ, ਕਿਉਂਕਿ ਇੱਥੇ ਕੋਈ ਡਿਮਾਂਡ ਨਹੀਂ ਹੈ, ਜਦੋਂ ਕਿ ਰਾਜਪੁਰਾ, ਗੋਇੰਦਵਾਲ ਅਤੇ ਤਲਵੰਡੀ ਸਾਬੋ ਦੇ ਨਿੱਜੀ ਥਰਮਲ ਪਲਾਂਟ ਬੰਦ ਹੋਣ ਦੇ ਕੰਢੇ ਨੇ, ਜਿਸ ਦੀ ਮੁੱਖ ਵਜ੍ਹਾ ਇਹ ਹੈ ਕਿ ਇਹਨਾਂ ਥਰਮਲ ਪਲਾਂਟਾਂ ਦੇ ਵਿੱਚ ਹੁਣ ਜਿਹੜਾ ਕੋਇਲਾ ਹੈਗਾ ਮਹਿਜ਼ ਕੁਝ ਹੀ ਦਿਨਾਂ ਦਾ ਬਾਕੀ ਬਚਿਆ ਹੈ। ਜੇਕਰ ਆਉਣ ਵਾਲੇ ਦਿਨਾਂ ਵਿੱਚ ਕੋਇਲੇ ਦੀ ਆਪੂਰਤੀ ਨਹੀਂ ਹੁੰਦੀ ਤਾਂ ਪੰਜਾਬ ਕਿਸੇ ਵੀ ਸਮੇਂ ਬਲੈਕ ਡਾਊਨ ਵਿੱਚ ਜਾ ਸਕਦਾ ਹੈ। ਕੇਂਦਰ ਵੱਲੋਂ ਪਾਸ ਕੀਤੇ ਸੁਧਾਰ ਕਾਨੂੰਨਾਂ ਨੂੰ ਰੱਦ ਕਰਾਉਣ ਲਈ ਸੰਘਰਸ਼ ਕਰ ਰਿਹਾ ਸੂਬੇ ਦਾ ਕਿਸਾਨ ਅੱਜ ਪ੍ਰਦਰਸ਼ਨ ਦੇ ਰਾਹ ਤੇ ਹੈ, ਧਰਨੇ ਲਾ ਰਿਹਾ ਹੈ। ਇਹੀ ਨਹੀਂ, ਕਰੀਬ ਦੋ ਹਫ਼ਤਿਆਂ ਤੋਂ ਚੱਲ ਰਹੇ ਰੇਲ ਰੋਕੋ ਅੰਦੋਲਨ ਦੇ ਤਹਿਤ ਕਿਸਾਨ ਰੇਲਵੇ ਟਰੈਕਾਂ ਦੇ ਉੱਪਰ ਬੁਰੀ ਤਰ੍ਹਾਂ ਡਟਿਆ ਹੋਇਆ ਹੈ। ਪਰ ਇਸ ਸਭ ਦੇ ਬਾਵਜੂਦ ਨਾ ਤਾਂ ਸਰਕਾਰ ਟਸ ਤੋਂ ਮਸ ਹੋ ਰਹੀ ਹੈ ਤੇ ਨਾ ਹੀ ਕਿਸਾਨੀ ਜਥੇਬੰਦੀਆਂ। ਕਿਸਾਨਾਂ ਦੇ ਰੇਲ ਰੋਕੋ ਅੰਦੋਲਨ ਦਾ ਅਸਰ ਹੁਣ ਸੂਬੇ ਦੇ ਥਰਮਲ ਪਲਾਂਟਾਂ ਤੇ ਵੀ ਪੈਂਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਕਿਸਾਨਾਂ ਦੇ ਰੇਲ ਰੋਕੋ ਅੰਦੋਲਨ ਦੇ ਕਾਰਨ ਮਾਲ ਗੱਡੀਆਂ ਵੀ ਨਹੀਂ ਚੱਲ ਰਹੀਆਂ, ਜਿਸ ਨਾਲ ਪੰਜਾਬ ਥਰਮਲ ਪਲਾਂਟਾਂ ਨੂੰ ਹੋਣ ਵਾਲੀ ਕੋਇਲੇ ਦੀ ਸਪਲਾਈ ਬੰਦ ਹੋ ਗਈ ਹੈ। ਇਸ ਦਾ ਵੱਡਾ ਅਸਰ ਹੋਇਆ ਕਿ ਪੇਂਡੂ ਖੇਤਰਾਂ ਵਿੱਚ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਗਏ ਨੇ। ਭਾਵੇਂ ਝੋਨੇ ਦਾ ਸੀਜ਼ਨ ਖਤਮ ਹੋਣ ਦੇ ਨਾਲ ਪੰਜਾਬ ਵਿੱਚ ਬਿਜਲੀ ਦੀ ਮੰਗ ਕਾਫੀ ਘਟੀ ਹੈ, ਪਰ ਕਣਕ ਦੀ ਬਿਜਾਈ ਸਮੇਂ ਬਿਜਲੀ ਦੀ ਲੋੜ ਪਵੇਗੀ। ਜੇਕਰ ਰੇਲ ਸੇਵਾਵਾਂ ਬੰਦ ਰਹੀਆਂ ਤਾਂ ਪੰਜਾਬ ਵਿੱਚ ਬਿਜਲੀ ਦਾ ਸੰਕਟ ਹੋਰ ਵੀ ਡੂੰਘਾ ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਮਹੀਨੇ ਜਦੋਂ ਖੇਤੀਬਾੜੀ ਬਿੱਲ ਮੋਦੀ ਸਰਕਾਰ ਵੱਲੋਂ ਪਾਸ ਕੀਤਾ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਕਿਸਾਨ ਸੰਘਰਸ਼ ਦੇ ਰਾਹ ਤੇ ਨੇ। ਉਹਨਾਂ ਨੇ ਰੇਲ ਗੱਡੀਆਂ ਰੋਕੀਆਂ ਹੋਈਆਂ ਹਨ, ਮਾਲ ਗੱਡੀਆਂ ਰੋਕੀਆਂ ਹੋਈਆਂ ਹਨ ਅਤੇ ਖੁਦ ਉਹ ਰੇਲ ਪਟੜੀਆਂ ਦੇ ਉੱਤੇ ਡਟੇ ਹੋਏ ਨੇ। ਜ਼ਿਆਦਾ ਜਾਣਕਾਰੀ ਲਈ ਅਸੀਂ ਰੁਖ ਕਰਦੇ ਹਾਂ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਡਾਇਰੈਕਟਰ ਜਨਰੇਸ਼ਨ ਜਤਿੰਦਰ ਗੋਇਲ ਦਾ। ਗੋਇਲ ਸਾਹਿਬ, ਸਾਨੂੰ ਇਹ ਦੱਸੋ ਕਿ ਜਿਸ ਤਰੀਕੇ ਦੇ ਨਾਲ ਕੋਇਲਾ ਕੁਝ ਹੀ ਦਿਨਾਂ ਦਾ ਬਚਿਆ ਹੈ, ਕੀ ਪੋਜੀਸ਼ਨ ਹੈ ਆਉਣ ਵਾਲੇ ਸਮੇਂ ਦੇ ਵਿੱਚ? ਕੀ ਪੰਜਾਬ ਦੇ ਵਿੱਚ ਲਗਾਤਾਰ Blackout ਹੋ ਸਕਦਾ ਹੈ?
ਭਾਈ ਸਾਹਿਬ, Blackout ਨਹੀਂ ਹੋਏਗਾ। ਬਿਜਲੀ ਸਾਨੂੰ ਇਕੱਲੇ ਕੋਲੇ ਦੀ ਬਜਾਏ ਹੋਰ ਬੜੇ ਸੋਰਸਸ ਤੋਂ ਮਿਲਦੀ ਹੈ।
ਅੱਛਾ ਜੀ।
ਨਾਲੇ ਇਕੱਲੀ ਪੰਜਾਬ 'ਚ ਨਹੀਂ ਬਿਜਲੀ ਜਨਰੇਟ ਹੁੰਦੀ, ਬਾਹਰੋਂ ਵੀ ਬਿਜਲੀ ਜਨਰੇਟ ਹੁੰਦੀ ਹੈ ਤੇ ਉਹ ਸਾਨੂੰ ਟਰਾਂਸਪੋਰਟ ਹੁੰਦੀ ਹੈ।
ਜੀ।
ਤੇ ਇਸ ਕਰਕੇ ਇੱਦਾਂ ਦੀ ਕੋਈ ਸਿਚੁਏਸ਼ਨ ਦਾ ਨਹੀਂ ਹੈ Blackout ਹੋ ਜਾਏਗਾ।
ਤਾਂ ਇਹ ਦੱਸੋ ਕੀ ਪੰਜਾਬ ਦੇ ਵਿੱਚ ਜਿਹੜਾ ਕੋਲਾ ਹੈਗਾ ਇਹ ਮੁੱਕਣ ਦੇ ਕਗਾਰ ਤੇ ਹੈ? ਇਹ ਜਿਹੜੀਆਂ ਗੱਲਾਂ ਨੇ ਲਗਾਤਾਰ ਆ ਰਹੀਆਂ ਨੇ ਸੋਸ਼ਲ ਮੀਡੀਆ ਦੇ ਵਿੱਚ, ਇਸ 'ਚ ਕਿੰਨੀ ਕੁ ਸੱਚਾਈ ਹੈ?
ਕੋਲੇ ਦੀ ਸ਼ਾਰਟੇਜ ਹੈਗੀ ਹੈ ਜੀ ਥੋੜ੍ਹੀ ਜਿਹੀ।
ਇਹ ਜਿਹੜਾ ਕੋਲਾ ਤੁਹਾਡੇ ਕੋਲ ਹੈ ਕਿੰਨੇ ਕੁ ਦਿਨ ਚੱਲ ਸਕਦਾ ਹੈ?
ਕੋਲਾ ਇਹ ਹੈ ਜੀ, ਅਲੱਗ-ਅਲੱਗ ਪਲਾਂਟਾਂ ਦੀ ਅਲੱਗ-ਅਲੱਗ ਪੋਜੀਸ਼ਨ ਹੈ ਜੀ। ਸਾਡੇ ਆਪਦੇ ਪਲਾਂਟ ਤਾਂ ਅੱਜ ਕੱਲ੍ਹ ਉਹਨਾਂ 'ਚ ਛੇ ਸੱਤ ਦਿਨ ਦਾ ਕੋਲ ਹੈਗਾ ਜੀ, ਪਰ ਉਹ ਚੱਲ ਨਹੀਂ ਰਹੇ।
ਕਿਹੜੇ ਕਿਹੜੇ ਪਲਾਂਟ ਜੀ? ਰੋਪੜ ਤੇ ਲਹਿਰਾ ਮੁਹੱਬਤਾਂ?
ਹਾਂ, ਰੋਪੜ ਤੇ ਲਹਿਰਾ ਸਾਡਾ because of low demand ਬੰਦ ਪਏ ਨੇ।
ਅੱਛਾ ਜੀ, ਇਹਨਾਂ ਵਿੱਚ ਕੋਲਾ ਹੈਗਾ ਆਲਰੇਡੀ?
ਕੋਲਾ ਛੇ ਛੇ ਸੱਤ ਸੱਤ ਦਿਨ ਦਾ ਪਿਆ ਜੀ ਇਹਨਾਂ ਦੋਨਾਂ।
ਤੇ ਜਿਹੜੇ ਰਾਜਪੁਰਾ, ਗੋਇੰਦਵਾਲ ਤੇ ਤਲਵੰਡੀ ਸਾਬੋ ਦੇ ਪਲਾਂਟ ਨੇ ਇਹ?
ਇਹਨਾਂ ਕੋਲੇ ਥੋੜ੍ਹਾ ਕੋਲਾ ਦੀ ਸ਼ਾਰਟੇਜ ਆਈ ਹੈ ਜੀ।
ਤਾਂ ਪੋਜੀਸ਼ਨ ਕੀ ਹੈ ਕਿ ਦੋ ਤਿੰਨ ਦਿਨ ਬਾਅਦ ਕੋਈ ਪ੍ਰੋਬਲਮ ਆ ਸਕਦੀ ਹੈ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ ਜੀ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। ਉਹ ਤਾਂ ਜੇ ਬਿਜਲੀ ਦੀ ਸ਼ਾਰਟੇਜ ਹੋਈ ਤਾਂ ਬਾਹਰੋਂ ਖਰੀਦ ਲਾਂਗੇ ਜੀ।
ਤੇ ਮਹਿੰਗੀ ਨਹੀਂ ਮਿਲੇਗੀ ਪੰਜਾਬ ਤੋਂ ਬਾਹਰ ਇਹ ਬਿਜਲੀ?
ਕੋਈ ਇੱਦਾਂ ਲੰਬਾ ਚੌੜਾ ਨਹੀਂ ਜੀ, ਕੋਈ ਇੱਦਾਂ ਦਾ ਫਰਕ ਨਹੀਂ ਹੈ ਜੀ ਲੰਬਾ। ਸਾਰੀਆਂ ਸਟੇਟਸ 'ਚੋਂ ਅੱਜ ਕੱਲ੍ਹ ਥਰੂ ਐਕਸਚੇਂਜ ਮਿਲਦੀ ਹੈ ਤੇ ਬਿਜਲੀ ਕੰਪੀਟੀਟਿਵ ਰੇਟ 'ਤੇ।
ਤਾਂ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਅੰਦੋਲਨ ਚੱਲ ਰਹੇ ਨੇ, ਉਸ ਤੋਂ ਲੱਗਦਾ ਕਿ ਜਿਹੜੀ ਬਿਜਲੀ ਦੀ ਸ਼ਾਰਟੇਜ ਹੈ ਉਹ ਆ ਸਕਦੀ ਹੈ।
ਭਾਈ ਸਾਹਿਬ, ਕੋਲੇ ਦੀ ਸ਼ਾਰਟੇਜ ਇਕੱਲੇ ਪੰਜਾਬ 'ਚ ਹੈ ਨਾ ਜੀ, ਬਾਕੀ ਸਟੇਟਾਂ 'ਚ ਤਾਂ ਨਹੀਂ।
ਹਾਂਜੀ।
ਬਾਕੀ ਸਟੇਟਾਂ 'ਚ ਤਾਂ ਬਿਜਲੀ ਬਣ ਰਹੀ ਹੈ ਨਾ, ਤੋਂ ਪਰਚੇਜ਼ ਹੋ ਜਾਏਗੀ।
ਕਰਕੇ ਕੰਮ ਚਲਾਓ।
Thank you ਜੀ, thank you, ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਲਿਮਟਿਡ ਦੇ ਡਾਇਰੈਕਟਰ ਜਨਰੇਸ਼ਨ ਜਤਿੰਦਰ ਗੋਇਲ ਜੀ। ਤਾਂ ਫਿਲਹਾਲ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਲਈ ਬਣੇ ਰਹੋ Sky News Punjab ਦੇ ਨਾਲ।